ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਵਲੌਗ 'ਚ। ਅੱਜ ਬਾਈ ਸ਼੍ਰੀ ਹਜ਼ੂਰ ਸਾਹਿਬ ਤੋਂ ਵਾਪਸੀ ਲਈ ਤੁਰਨ ਲੱਗੇ ਆ ਤੇ ਗੁਰਦੁਆਰਾ ਸਾਹਿਬ ਨਮਸਕਾਰ ਕਰਨ ਆਏ ਆ।
ਜਾਂ ਅਸੀਂ ਹੋਰ ਕਿਧਰੇ ਚੱਲੇ ਆ।
ਤੁਹਾਡਾ ਪੈਰਾਂ ਦੇ ਛਾਲਿਆਂ ਬਾਰੇ ਕੀ ਖਿਆਲ ਹੈ? ਸੰਗਤ ਦਾ ਵਾਧੂ ਇਕੱਠ ਆ ਮਹਾਰਾਜ ਸਵੇਰੇ ਸਵੇਰੇ। ਹਾਂਜੀ।
ਹਾਂਜੀ ਬਾਈ, ਯਾਤਰਾ ਪੂਰੀ ਹੋ ਗਈ ਉਰੇ ਤੱਕ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਚੱਲੇ ਆ ਹੁਣ ਪਿੰਡ ਨੂੰ ਵਾਪਸ।
ਠੀਕ ਆ।
ਠੀਕ ਹੈ, ਨੀਚੇ ਨਾਲ ਜਾਣਾ ਹੈ, ਕੋਈ ਕਾਹਲੀ ਨਹੀਂ।
ਤੇ ਅਸੀਂ ਸਾਝਰੇ ਉੱਠ ਖੜੇ ਤੇ 2-2:30 ਵਜੇ ਦੇ ਕਰੀਬ।
ਉਰੇ ਤੇ ਨਿਕਲ ਕੇ ਆਪਾਂ ਦੇਖਦੇ ਹਾਂ ਕਿਹੜਾ ਰੋਡ ਮੈਪ।
ਠੀਕ ਆ।
ਜਾਣੀ ਕਿ ਜਿਹੜੇ ਰੂਟ ਨੂੰ ਆਏ ਆ, ਆਪਾਂ ਨੇ ਅੱਜ ਰੂਟ ਬਦਲਣਾ ਹੈ।
ਉਹਨੂੰ ਨਹੀਂ ਹਾਂ, ਰੋਡ ਬਦਲਣਾ।
ਉਹਦੇ 'ਚ ਲਗਭਗ 100, 125 ਕਿਲੋਮੀਟਰ ਦਾ ਟੋਟਾ ਤਾਂ ਐਵੇਂ ਦਾ ਹੀ ਆ ਵੀ ਕੱਚੇ ਪਏ ਨਾਲ ਦਾ।
ਰਾਜਸਥਾਨ ਵੱਲ ਨੂੰ ਦੇਖਦੇ ਅਸੀਂ ਵੀ ਉੱਧਰ ਨੂੰ ਹੋ ਕੇ ਜਾਈਏ। ਚੱਲੀਏ ਫਿਰ।
ਚਲੋ। ਲੱਤਾਂ ਜਿਹੀਆਂ ਸਿੱਧੀਆਂ ਕਰਨ ਉਤਰੇ ਤੇ ਬਾਈ, ਆ ਦੇਖੋ ਰੇੜਾ ਇੱਧਰ ਦਾ। ਬਾਕੀ ਉਰੇ ਆ ਕੇਲੇ ਦੀ ਖੇਤੀ। ਹਾਂ ਵੀ ਮੁੰਡਿਓ, ਹੱਥ ਨਹੀਂ ਲਾਈਦਾ ਹੁੰਦਾ ਇਹਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ ਫਿਰ?
ਕੇਲੇ ਬਹੁਤ, ਹਾਈਟ ਬਹੁਤ ਆ ਕੇਲੇ ਦੀ।
ਕੇਲੇ ਦੀ ਦੇਖ ਤਾਂ ਸਹੀ ਚੀਜ਼ ਆ।
ਆ ਗਏ। ਬਹੁਤ ਵਧੀਆ ਨਸਲ ਦਾ ਬੂਟਾ।
ਹਾਂ ਵੀਰ।
ਉਰੇ ਆ। ਬਾਈ ਉਰੇ ਤਾਂ ਘੜਾਂ ਤੋੜ ਕੇ ਲੈ ਕੇ ਗਿਆ ਥੈਲੇ 'ਚ ਪਾ ਕੇ। ਥੈਲੇ ਨੁੱਚੜਦੇ ਜਾਂਦੇ ਜਿਵੇਂ ਬਰਫ਼ ਲਈ ਜਾਂਦਾ।
ਆਹ ਦੇ ਤਾਂ।
ਲੈ, ਪਤਾ ਨਹੀਂ ਕਿਆ ਸਿਸਟਮ ਆ, ਪਾਣੀ ਦੇਖ ਕਿੰਨਾ।
ਉਹ ਨੁੱਚੜਦਾ ਹੈ, ਉਹਦੇ ਨਾਲ ਦੇਖ, ਡ੍ਰਿਪ ਸਿਸਟਮ ਨਾਲ ਪਾਣੀ ਦਿੰਦੇ ਆ, ਦੇਖ ਵਿੱਚ ਪਾਈਪ ਵਿਛਾਏ ਹੋਏ ਇਹਨਾਂ ਨੇ।
ਪਾਣੀ ਮਤਲਬ ਪਾਣੀ ਵੱਧਦਾ ਬੂਟੇ 'ਚ।
ਹਾਂ।
ਤੂੰ ਐਂ ਤਾਂ ਦੇਖ ਲਾ ਵੀ ਪਾਣੀ ਕਿੰਨਾ ਹੋਊਗਾ ਇਹਦੇ ਥੱਲੇ, ਕਿਹੜੇ ਊਂ ਦੂਏ ਲੋਟ ਪਾਣੀ ਲਾਉਂਦੇ ਆ, ਪੈਪ ਵਿਛਿਆ ਹੋਇਆ। ਇਹ ਪਾਣੀ ਬਹੁਤ ਹੁੰਦਾ ਜੀ।
ਬਿਲਕੁਲ।
ਫੁਆਰਾ ਚੱਲਦਾ।
ਫੁਆਰਾ ਸਿਸਟਮ।
ਹੈ ਯਾਨੀ ਕਿ ਠੀਕ ਹੈ ਕੰਮ ਹਨਾ।
ਉਹ ਤੁਰਨ ਫਿਰਨ ਨੂੰ ਤਾਂ ਬਹੁਤ ਵਧੀਆ ਵਿੰਦਰ ਵਿੱਚ। ਉਰੇ ਆ।
ਗੰਨੇ ਵਾਲਾ ਕੰਮ ਫਿਰ।
ਗੰਨਾ ਤੇ ਜਾਂ ਕਿਤੇ ਗੰਨੇ 'ਚ ਤਾਂ ਪੱਚ ਵੱਜਦੇ ਆ। ਲੈ।
ਦੇਖਤਾ ਸੀ ਯਾਰ ਅੰਦਰ ਨੂੰ ਮੜਾ।
ਵਿੰਦਰ ਦੇਖ ਆ ਕੇ ਘੜਾ।
ਸਾਰੇ ਹੀ ਪੈਪ ਵਿਛਾਏ ਹੋਏ ਆ।
ਫੁੱਲ ਮੈਂ ਕਹਿੰਦਾ ਵੱਢ ਕੇ ਸੁੱਟਦੇ, ਪਤਾ ਨਹੀਂ ਆਪੇ ਗਿਰਦਾ। ਇਹ ਇੱਥੇ ਤੇ ਵੱਢ ਹੋ ਜਾਂਦੀ ਇਹਦੀ ਉੱਪਰ ਤੇ ਬਸ। ਮੋਢਾ ਲਾ ਕੇ ਇਹਨੂੰ ਆਇਆ ਲੋਡਿੰਗ ਇਹਦੀ।
ਜਿਹੜਾ ਬਾਹਰਲੀ ਸਾਈਡ ਆ, ਉਧਰ ਲਫਾਫਾ ਪਾਇਆ ਹੋਇਆ ਇਹਨਾਂ ਨੇ।
ਉਹ ਜਾਣ ਕੇ ਪਾਇਆ ਹੋਇਆ ਬਾਹਰਲੇ ਪਾਸੇ, ਅੰਦਰ ਕੋਈ ਲਿਫਾਫਾ ਨਹੀਂ। ਅੰਦਰ ਇੱਥੇ ਤੇ ਦਿਖਾ ਵਿੰਦਰ, ਦੇਖ ਘੜੇ ਘੜ ਲਾਉਂਗੇ।
ਬਹੁਤ ਕੇਲਾ ਲੱਗਿਆ।
ਹੂੰ।
ਬਹੁਤ ਫਲ ਆ।
ਬਹੁਤ ਜ਼ਿਆਦਾ ਫਲ ਹੈ।
ਇਹ ਫਿਰ ਤੋੜੇ ਤੇ ਪੱਕਦਾ ਬਈ, ਤੋੜੇ ਤੇ ਉਹ ਹੁੰਦਾ ਹਨਾ।
ਤੋੜੇ ਦੇ ਪੱਕਦਾ, ਇਹਨੇ ਮੋਟਾ ਹੋ ਜਾਣਾ ਇੱਥੇ ਹੀ, ਫਿਰ ਵੱਢ ਲੈਂਦੇ।
ਹਲਕਾ ਫੁਲਕਾ ਕੱਚ।
ਅਜੇ ਤਾਂ ਇਹਨੇ ਪੂਰੀ ਮਠਿਆਈ ਪਾ ਜਾਣਾ।
ਆਹ ਦੁਬਾਰਾ ਨਵਾਂ ਬੂਟਾ ਤਿਆਰ ਕਰ।
ਇਹ ਵੱਢ ਦੇਣਾ ਫਿਰ।
ਇਹਨੂੰ ਫਲ ਲੈ ਕੇ ਵੱਢ ਦੇਣਾ, ਨਵੇਂ ਬੂਟੇ ਨੂੰ ਦੁਬਾਰਾ ਫਸਲ ਫੇਰ।
ਵਧੀਆ ਚੀਜ਼ ਆ ਨਾ।
ਲੋ ਬਈ, ਬਾਟ ਕੱਢਿਆ ਲਗਭਗ 400, 425 ਕਿਲੋਮੀਟਰ।
ਯਾਰ ਮੈਂ ਬਹੁਤ ਚੰਗਾ ਨਾ।
ਪ੍ਰਸ਼ਾਦਾ ਪਾਣੀ ਛਕ ਕੇ ਹਟੇ ਆ। ਹਾਂ ਵੀ ਮੁੰਡਿਓ, ਆਏ ਪਏ ਆ ਗੱਭਰੂ।
ਆਓ ਜੀ, ਆਓ ਜੀ। ਬਿਸਲਰੀ ਨਾਲ ਦੇਖਿਆ ਕਦੇ ਉਹ ਗੱਡੀ ਧੋਂਦੇ?
ਬਿਸਲਰੀ ਨਾਲ ਗੱਡੀਆਂ ਧੋਨੇ ਆ। ਕੱਪੜਾ ਕੱਢ ਲੈ ਸੀ ਮੈਨੂੰ ਮੂਹਰਲੀ ਟਾਕੀ ਚੋਂ, ਇਹਨੇ ਚਾਹ ਪਾ ਦੇਣੇ ਇੱਕ ਨੇ।
ਤੂੰ ਵੀ ਦੱਸ ਦੇ ਕਾਰਨ ਕਿਆ ਹੈ।
ਕਾਰਨ ਬਾਈ, ਹਜੂਰ ਸਾਹਿਬ ਤੇ ਚੱਕੀ ਦੀ ਪੇਟੀ ਪਾਣੀ ਦੀ, ਬੰਦ ਪੇਟੀ।
ਉਹ ਮੂਹਰੇ ਸ਼ੀਸ਼ੇ ਪਰ ਪਾ ਯਾਰ।
ਬੋਤਲ ਜਿਹੜੀ ਖੁੱਲੀ ਇਹਨਾਂ ਨੇ ਮੁੰਡਿਆਂ ਨੇ ਚੈੱਕ ਕਰੀ ਤੀ, ਉਹ ਸਹੀ ਤੀ। ਜਿਹੜੀ ਪੇਟੀ ਚਕਾਈ ਆ ਬਾਈ ਨੇ, ਉਹ ਨਿਕਲ ਗਈ ਸਾਰੀ, ਪਾਣੀ ਚੋਂ ਸਮੈਲ ਆਉਂਦੀ ਆ। ਹੁਣ ਪਾਣੀ ਨਾਲ ਉਹਦੇ ਨਾਲ ਗੱਡੀ ਉਹ ਧੋ ਹੋ ਰਹੀ ਆ, ਤੁਹਾਡੇ ਸਾਹਮਣੇ ਆ। ਉਹ ਵੀ 160 ਰੁਪਏ ਦੀ ਗੱਡੀ, 200 ਰੁਪਏ ਗੱਡੀ ਧੁਆਈ ਦਾ ਲੈਂਦੇ ਆ, 160 ਰੁਪਿਆ ਪਾਣੀ ਦਾ ਹੀ ਗੱਡੀ ਧੋ ਦੇਣੀ ਹੈ। ਇੱਕ ਆ ਮੁੰਡਾ।
ਕੀ ਆ, ਰਾਜਵੀਰ ਨੇ ਟੌਫੀਆਂ ਲਈਆਂ ਖਾਣ ਨੂੰ, ਮੱਛੀਆਂ ਰਾਜਵੀਰ ਨੇ ਲਈਆਂ ਇਹ।
ਮੱਛੀਆਂ। ਇਹ ਨਿਆਣਿਆਂ ਦੀ ਮੱਛੀ ਆ ਇਹ, ਨਿਆਣੇ ਮੱਛੀ ਖਾਂਦੇ ਹੁੰਦੇ।
ਇਹਨੂੰ ਘੰਟੇ ਬਾਅਦ ਇੱਕ ਦੇ ਦੇ ਕਰਨ ਨੂੰ,
ਹਾਂ ਸਿਮਰਨ, ਦੂਆ ਕੱਢ ਲੈ ਕੱਪੜਾ।
ਇਹਦਾ ਜੀ ਕੱਚਾ ਕੱਚਾ ਕਰਨ ਲੱਗ ਜਾਂਦਾ ਰਾਜਵੀਰ ਦਾ।
ਲੈ ਤੂੰ ਵੀਡੀਓ ਬਣਾ, ਮੈਂ ਕੱਪੜਾ ਕੱਢਾਂ। ਲਿਆ ਕੱਢ ਉਹਦੇ ਚੋਂ ਬੋਤਲਾਂ ਜਿਹੀਆਂ ਹੋਰ ਕੱਢ ਯਾਰ। ਪੇਟੀ ਤੇ ਇੱਕ ਤੇ ਗੱਬੇ ਤੇ ਖਾਲੀ ਕਰ।
ਪੇਟੀ ਬਾਈ ਖਰਾਬ ਨਿਕਲ ਗਈ ਪਾਣੀ, ਜਮਾ ਹੀ ਸਵਾਦ ਨਹੀਂ ਹੈਗਾ ਪਾਣੀ।
ਪੇਟੀ ਖਰਾਬ ਨਿਕਲ ਗਈ ਯਾਰ।
ਟੌਫੀਆਂ ਚੱਕ ਕੇ ਲਿਆਇਆ ਆਪ। ਅਸੀਂ ਤਾਂ ਆ ਗਏ ਤੇ ਰੋਟੀ ਖਾ ਕੇ। ਢਾਬਾ ਦਿਖਾ ਦੇ ਕਿਹੜਾ।
ਬਾਈ ਪਰੌਂਠੇ ਇੰਨੇ ਵਧੀਆ ਸਿੰਪਲ ਬਣਾ ਕੇ ਦਿੱਤੇ ਆ ਬਾਈ ਨੇ।
ਸਿੰਪਲ ਬਣਾ ਕੇ ਨਹੀਂ, ਮਤਲਬ ਇਹਨਾਂ ਦੀ ਹੈ ਨਹੀਂ ਉਹ ਡਿਸ਼।
ਸਿਰਾ।
ਹਾਂ ਹਾਂ, ਫੇ ਬਣਾ ਕੇ ਹੀ ਦਿੱਤੇ ਆਪਾਂ ਨੂੰ।
ਆਪਾਂ ਨੇ ਆਪਣੇ ਸਪੈਸ਼ਲ ਉਹਨਾਂ ਨੂੰ ਦੱਸ ਕੇ
ਹਾਂ
ਓਏ ਉਹ ਫੇਰ ਦੇ, ਮੈਂ ਗੱਡੀ ਸੁਕਾਉਣੀ ਇਹਦੇ ਨਾਲ।
ਵੀ ਇੱਕਣ ਬਣਾਉਣੇ ਆ, ਉੱਕਣ ਬਣਾਏ ਆ।
ਨਾਲੇ ਕਹਿੰਦਾ ਉਰੇ।
ਜਿੱਕਣ ਆਪਾਂ ਘਰਾਂ ਬਣਾਉਣੇ ਆ, ਉੱਕਣ ਬਾਈਆਂ ਦੇ ਬਣਾਏ ਆ।
ਹਾਂ
ਉਹ ਕਹਿੰਦੇ ਵੀ ਤੁਸੀਂ ਪਹਿਲੇ ਬੰਦੇ ਆਏ ਆ, ਵੀ ਅਸੀਂ ਤਾਂ ਆਲੂ ਵਾਲੇ ਪਰੌਂਠੇ ਐਰਾ ਵਗੈਰਾ ਵਾਲੇ ਬਣਾਉਣੇ ਆ, ਪਨੀਰ ਪਨੂਰ ਵਾਲੇ।
ਹੂੰ।
ਆਪਾਂ ਨੇ ਸਿੰਪਲ ਰੋਟੀ ਬਣਾ ਕੇ ਖਾਧੀ ਆ।
ਬਾਕੀ ਹੁਣ ਜਾਂਦੇ ਆ ਜੀ ਹੌਲੀ ਹੌਲੀ ਅੱਗੇ।
ਕਿੱਥੇ ਜਾਣਾ ਅੱਗੇ?
ਇੰਦੌਰ। ਆਪਾਂ ਪਹਿਲਾਂ ਤੂੰ ਆਦਾ ਕਹਿੰਦੇ ਇੰਦੌਰ ਜਾਣਾ। ਇੰਦੌਰ ਜਿਹੜਾ ਗੁਰੂ ਘਰ ਆਪਣਾ ਉਦੋਂ ਰਹਿ ਗਿਆ ਤਾਂ ਜਾਮ ਕਰਕੇ, ਇਹ ਗੁਰਦੁਆਰਾ ਇਮਲੀ ਸਾਹਿਬ ਦੇਖ ਕੇ ਫਿਰ ਆਪਾਂ ਦੇਖਦੇ ਹਾਂ, ਜੇ ਹਨੇਰਾ ਕੋਟੇ ਹੋ ਗਿਆ ਤਾਂ ਕੋਟੇ ਰਹਾਂਗੇ। ਇੰਦੌਰ ਪਹੁੰਚ ਗਏ ਜੀ, ਗੁਰਦੁਆਰਾ ਸ੍ਰੀ ਇਮਲੀ ਸਾਹਿਬ।
ਹਾਂਜੀ। ਹਾਂਜੀ, ਆਪਾਂ ਨੇ ਹਜ਼ੂਰ ਸਾਹਿਬ ਮੱਥਾ ਟੇਕ ਲਿਆ ਜੀ। ਉਹ ਤੋਂ ਬਾਅਦ ਮੱਥਾ ਟੇਕੇ ਦੇ ਬਾਅਦ ਜਿਹੜੇ ਆਪਾਂ ਨੇ ਲੋਕਲ ਗੁਰਦੁਆਰੇ ਤੇ ਉਹ ਵੀ ਸਾਰੇ ਦੇਖ ਲਏ। ਕੋਈ ਵੀ ਇਤਿਹਾਸਕ ਜਗ੍ਹਾ ਤੀ ਆਪਾਂ ਨੇ ਸਾਰੇ ਮੱਥਾ ਟੇਕ ਲਿਆ। ਆਪਣਾ ਜਿਹੜੀ ਯਾਤਰਾ ਉਹ ਇੱਕ ਨੰਬਰ ਹੋ ਗਈ। ਤੇ ਹੁਣ ਆਪਾਂ ਵਾਪਸੀ 'ਚ ਚੱਲ ਪਏ। ਜਿਹੜਾ ਆਪਾਂ ਨੇ ਰੋਡ ਚੁਣਿਆ ਵਾਪਸੀ ਲਈ, ਉਜੈਨ ਰੋਡ, ਜਿੱਕਣ ਆਪਣੇ ਪਿੰਡ ਤੇ ਉਹ ਨਹੀਂ ਨਿਕਲੇ ਬੜਾ ਰੋਡ ਭਾਰਤਮਾਲਾ, ਉਹਦੇ ਨਾਲ ਉਹਦੀ ਉਹ ਕਾਪੀ ਉਹ ਆ ਬਸ ਕਿ ਨਹੀਂ ਦੀ
ਭਾਰਤਮਾਲਾ,
ਰੋਡ ਸਾਫ਼ ਆ ਜਮਾਂ ਹੀ ਬਿਲਕੁਲ,
ਬਹੁਤ ਬਹੁਤ ਸਾਫ਼ ਰੋਡ ਆ ਬਾਈ।
ਜਮਾਂ ਹੀ ਸਾਫ਼ ਰੋਡ ਆ।
6 ਲਾਈਨਾਂ ਵਾਲਾ ਰੋਡ ਆ, ਤਿੰਨ ਇੱਧਰ ਆ, ਤਿੰਨ ਉੱਧਰ ਆ,
ਜਮਾਂ ਹੀ ਸਾਫ਼ ਰੋਡ ਆ।
ਤਿੰਨ ਉਧਰ ਆ। ਹਾਂ
ਹਾਂ, ਤਿੰਨ ਤਿੰਨ ਲਾਈਨਾਂ।
ਅੱਠ ਬਣਦੀਆਂ ਵੈਸੇ ਜਿਹੜਾ ਸਲਿੱਪ ਰੋਡ ਲਾ ਕੇ ਆ, ਨਹੀਂ ਜੇ ਮੇਨ ਹਾਈਵੇ
ਹਾਂ, ਸਾਰਾ ਸਾਫ਼ ਰੋਡ ਆ ਇਹ।
ਬਹੁਤਾ ਕੱਟ ਕੁੱਟ ਵੀ ਨਹੀਂ ਹੈ ਕੋਈ, ਨਾ ਟ੍ਰੈਫਿਕ ਆ।
ਬਹੁਤ ਸਾਫ਼।
ਹਾਂ, ਬੰਦੇ ਆਪਣੇ ਸਾਰੇ ਠੀਕ ਰਹੇ, ਕੋਈ ਬਿਮਾਰ ਨਹੀਂ ਹੋਇਆ, ਕੁਛ ਨਹੀਂ।
ਕੋਈ ਵੀ ਨਹੀਂ, ਨਾ ਸਿਰ ਵੀ ਨਹੀਂ ਦੁਖਿਆ ਹੈਗਾ।
ਹਾਂ, ਕੋਈ ਕਿਸੇ ਦਾ ਸਿਰ ਤੱਕ ਵੀ ਨਹੀਂ ਦੁਖਿਆ ਹੈਗਾ। ਸਾਰੇ ਆਪਣਾ ਐਨ ਓਕੇ ਹੋ ਗਈ ਯਾਤਰਾ ਆਪਣੀ।
ਹੂੰ
ਤੇ ਬਾਕੀ ਜਿੰਨੀ ਕੁ ਆਪਾਂ ਨੂੰ ਨੌਲੇਜ ਤੀ ਆਪਾਂ ਨੇ ਦਿੱਤੀ ਹੈ।
ਹੂੰ
ਹੋ ਸਕਦਾ ਆਪਾਂ ਨੂੰ ਕੋਈ ਰਹਿ ਗਿਆ ਹੋਵੇ, ਜਿੰਨੀ ਕੁ ਆਪਾਂ ਨੂੰ ਨੌਲੇਜ ਨਹੀਂ ਸੀ ਕਿ ਨਹੀਂ ਸੀ, ਜਿੰਨਾ ਕੁ
ਹੂੰ
ਸਹੀ ਆ, ਸਹੀ।
ਆਪਾਂ ਨੂੰ ਪਤਾ ਤਾਂ ਆਪਾਂ ਨੇ ਉਹੀ ਦੱਸਿਆ। ਜੇ ਕੋਈ ਗਲਤ ਦੱਸ ਗਿਆ ਹੋਵੇ ਉਹਦੀ ਵੀ ਭਾਈ ਗਲਤੀ ਹੈ। ਉਹ ਜਿੰਨਾ ਕੁ ਆਪਾਂ ਨੂੰ ਲੋਕਲ ਬੰਦਿਆਂ ਦੇ ਪਤਾ ਲੱਗੀ ਗਿਆ ਆਪਾਂ ਉਨਾ ਕੁ ਦੱਸੀ ਗਏ ਆ, ਉਨਾ ਕੁ ਆਪਾਂ ਨੇ ਦੱਸਤਾ।
ਹਾਂ। ਹੂੰ
ਤੇ ਹੁਣ ਜਿਹੜਾ ਆਪਣਾ ਗਾਹਾਂ ਵਾਲਾ ਰੋਡ ਮੈਪ ਹੋਊਗਾ ਉਹ ਆਪਾਂ ਨੇ ਜਾਣਾ ਉਹਦੇ ਪਰ।
ਠੀਕ ਆ।
ਹਾਂ, ਉਹਦੇ ਗਾਹਾਂ ਹੋਊਗਾ ਜਿਹੜਾ ਕੋਈ ਆਪਾਂ ਨੇ ਗਾਹਾਂ ਜੇ ਜਾਣਾ ਹੋਇਆ ਉਹਦੇ ਪਰ ਤੇ ਕਿੱਧਰ ਨੂੰ ਜਾਣਾ ਰਾਜਸਥਾਨ 'ਚ, ਜਾਣੀ ਆਪਣਾ ਇੱਥੇ ਤੇ।
ਜਾਣੀ ਆਪਾਂ ਨੇ ਆਏ ਆਪਾਂ ਇੰਦੌਰ ਚ ਨੂੰ ਤੇ ਹਰਿਆਣਾ ਦਿੱਲੀ ਚ ਨੂੰ ਹੋ ਕੇ ਹਨਾ, ਆਗਰਾ,
ਹਾਂ
ਤੇ
ਇੰਦੌਰ,
ਹਾਂ
ਉਦੈਪੁਰ ਤੇ ਜੈਪੁਰ, ਜੈਪੁਰ ਤੇ ਜੀਂਦ,
ਹਾਂ,
ਜੀਂਦ ਹਰਿਆਣਾ।
ਠੀਕ ਆ। ਜੀਂਦ ਹਰਿਆਣਾ ਆ ਗਿਆ। ਜੀਂਦ ਤੇ ਚਾਹੇ ਤੁਸੀਂ ਪਟਿਆਲੇ ਦੇ ਪਾਤੜਾਂ ਸਮਾਣੇ ਉੱਧਰ ਨੂੰ ਮੁੜ ਕੇ ਜਿੱਕਣਾ ਮਰਜ਼ੀ ਆਪਣੇ ਉੱਧਰ ਵੜ ਸਕਦੇ ਆ।
ਹੂੰ
ਹਾਂ
ਟੋਲ ਵੀ ਆਪਾਂ ਨੂੰ ਖਾਸੇ ਵਾਲੇ
ਹਾਂ।
ਟੋਲ ਤਾਂ ਬਾਈ ਬਹੁਤ ਆ।
ਟੋਲਾਂ ਦਾ ਵੀ ਪੱਤਣੇ ਨਹੀਂ ਹੈਗਾ।
ਤੇ ਇੱਕ ਗੱਲ ਅਸੀਂ ਹੋਰ ਨੋਟ ਕਰੀਏ ਬਾਈ, ਅਸੀਂ ਕਿਰਾਇਆ ਤਾਂ ਉਹੀ ਜਿਹੜਾ ਹੁਣ ਆਪਾਂ ਕਰਾਉਂਦੇ ਆ ਟੂਲ ਵਾਲਾ 3100 ਵਾਲਾ ਪੈਕ ਅਸੀਂ
ਬਹੁਤ ਟੋਲ ਆ। ਹਾਂ
3000 ਦਾ ਹੈ।
ਕਰਾ, ਹਾਂ 3000 ਦਾ ਅਸੀਂ ਕਰਾ ਲਿਆ ਉਹ ਟੋਲ।
ਹਾਂ
ਜਿਹੜੇ ਅਸੀਂ ਕੋਈ ਵੀ ਲੋਕਲ ਸੜਕ ਪਏ ਆ ਉਹਦੇ 'ਤੇ ਟੋਲ ਆ ਰਹੇ, ਆਪਣੇ ਤਾਂ ਹਾਈਵੇ ਪਰ ਆ, ਉਹ ਟੋਲ ਦੇ ਬਾਈ ਪੈਸੇ ਕੱਟ ਹੁੰਦੇ ਆ, ਉਹ ਪੈਕ ਚੋਂ ਨਹੀਂ ਕੱਟ ਹੁੰਦੇ।
ਹਾਂ। ਹੂੰ ਹੂੰ
ਹਾਂ,
ਉਹ ਬਾਈ ਟੋਲ
ਜਿਹੜਾ ਨਹੀਂ ਕੱਟ ਹੁੰਦੇ, ਜਿਹੜਾ ਨੈਸ਼ਨਲ ਹਾਈਵੇ ਪਰ ਲੱਗੇ ਹੋਏ ਆ ਟੋਲ, ਉਹ ਇਹ ਪੈਕ ਚੋਂ ਹੀ
ਉਹ 31 3100 ਵਾਲੇ ਚੋਂ ਨਹੀਂ ਕੱਟ ਹੁੰਦੇ, ਉਹ ਅਲੱਗ ਆ।
ਯਾਰ ਕਹਿਣ ਦਾ ਮਤਲਬ ਜਿਹਦੇ ਪਰ ਫਾਸਟ ਟੈਗ ਦਾ ਟੈਗ ਲੱਗਿਆ ਵਾ ਉਹਦੇ ਪਰ ਕੱਟ ਹੁੰਨੇ ਆ।
ਕੱਟ। ਹਾਂ, 300 ਰੁਪਏ ਦੇ ਸਾਡੇ ਟੋਲ ਦੂਏ ਲੋਟ ਕੱਟ ਹੋਏ।
ਹਨਾ, ਜਿਹੜੇ ਲੋਕਲ ਤੇ ਆਪਾਂ ਨੂੰ ਪਏ।
ਹਾਂ, 300 ਲਾ ਲਾ, ਚੱਲ 500 ਹੀ ਲਾ ਲਾ, 3500 ਚ ਪੈ ਗਿਆ ਸਾਨੂੰ ਤਾਂ ਵੀ ਚੱਲ।
300 ਦੇ। ਹਾਂ
ਹਾਂ, ਜਾਣੀ ਉਹਦਾ ਫਾਇਦਾ 3100 ਵਾਲੇ ਪੈਕ ਦਾ।
ਹਾਂ, ਬੜਾ ਟੋਲ ਤਾਂ ਕੋਈ ਵੀ ਨਹੀਂ ਕੱਟਣਾ।
ਬਾਈ ਟੋਲੇ ਬਹੁਤ ਆ, ਟੋਲੇ ਬਹੁਤ ਆ ਬਾਈ ਇੱਧਰ।
ਹਾਂ
ਤੇ ਮੇਰੇ ਹਿਸਾਬ ਨਾਲ ਇੱਕ ਟੋਲ 180 ਰੁਪਏ ਦਾ ਵੀ ਤਾਂ 200
ਮੈਨੂੰ ਨਹੀਂ ਤਾਂ ਲੱਗਦਾ ਵੀ 6-7 ਹਜ਼ਾਰ ਤੋਂ ਥੱਲੇ ਖਹਿੜਾ ਛੁੱਟ ਜਾਂਦਾ ਟੋਲਾਂ ਦਾ ਜੇ ਆਪਾਂ ਪਰਚੀਆਂ ਕਟਾਉਂਦੇ।
ਨਹੀਂ ਜੁੜਦਾ। ਹਾਂ, ਜਿੱਕਣ ਹੁਣ ਆਹ ਹਾਈਵੇ 'ਤੇ ਕੋਈ ਵੀ ਟੋਲ ਆਊਗਾ, ਉਹ ਸਾਰਾ ਪੈਕ ਚੋਂ ਹੀ ਕੱਟ ਹੋਣਾ।
ਹੂੰ।
ਜਿਹੜਾ ਦੂਆ ਤਾਂ ਉਹ ਕੱਟ ਹੋਣਾ ਦੂਏ ਚੋਂ ਬਾਈ, ਤੁਹਾਡਾ ਪੈਕ ਚੋਂ ਕਿ ਨਹੀਂ?
ਫਾਇਦਾ ਬਹੁਤ ਹੈ ਇਹਦਾ ਤਾਂ ਬਾਈ ਯਾਰ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਆਈ।
ਜਿੱਕਣ ਅਸੀਂ ਚਾਰੇ ਜਣੇ ਨਵੇਂ ਤੇ ਆਪਾਂ ਨੂੰ ਤਾਂ ਰੋਡ ਮੈਪ ਜਮੇ ਨਹੀਂ ਤਾਂ ਪਤਾ, ਜਾਣੀ ਆਪਾਂ ਕੋਈ ਗਲਤ ਰੋਡ ਨਹੀਂ ਮੁੜੇ, ਸਾਰਾ ਸਹੀ ਹੋ ਰਿਹਾ ਆਪਣਾ ਕੰਮ।
ਹੂੰ ਹੂੰ ਹੂੰ।
ਮਾੜਾ ਜਿਹਾ ਪੁੱਛਣਾ ਪਿਆ ਜੀ ਆਪਾਂ ਨੂੰ ਇੱਕ ਦੋ ਜਗ੍ਹਾ ਜ਼ਰੂਰ ਆ, ਕਿਉਂ ਆਪਾਂ ਪਹਿਲੀ ਵਾਰ ਆਏ ਤੇ।
ਬਸ ਹੱਥ ਜਾਣੀ ਬਾਈ ਇੱਕ ਗਲਤੀ ਹੋ ਗਈ, ਅਸੀਂ ਮੋਟੇ ਕੱਪੜੇ ਲਿਆਏ ਸਾਰੇ ਉਰੇ ਨੂੰ,
ਹਾਂ,
ਬਸ ਬਾਈ ਉਰੇ ਗਰਮੀ ਆ, ਜੇ ਕਿਸੇ ਨੇ ਹੁਣ ਵੀ ਆਉਣਾ, ਜੇ ਕੋਈ ਹੁਣ ਤੁਰਨ ਦੀ ਸਲਾਹ ਕਰਦਾ ਆਉਣੇ ਵਾਲੇ ਦਿਨਾਂ 'ਚ,
ਹੋਰ ਸਾਡੇ ਕੋਈ। ਬਹੁਤ ਜ਼ਿਆਦਾ ਗਰਮੀ ਆ
ਆਪਣਾ ਪਤਲੇ ਕੱਪੜੇ।
ਆਪਣਾ ਪਤਲੇ ਕੱਪੜੇ ਲੈ ਕੇ ਆਏ ਜਾਵੇਂ।
ਉਹਨੂੰ ਠੰਡ ਸਿਰਫ ਦਿੱਲੀ ਤੱਕ ਆ।
ਦਿੱਲੀ ਤੱਕ ਠੰਡ ਆ ਉਹਨੂੰ ਬਸ।
ਯਾਰ। ਗੱਡੀ 'ਚ ਤਾਂ ਉਹ ਵੀ ਨਹੀਂ, ਗੱਡੀ 'ਚ ਤਾਂ ਉਹ ਵੀ ਨਹੀਂ।
ਨਾਲੇ ਗੱਡੀ ਦਾ ਵੀ ਅੰਦਰ ਕਿਹੜੀ ਠੰਡ ਆ, ਗੱਡੀ 'ਚ ਕਿਹੜੀ ਆ।
ਮੈਂ ਐ ਕਹਿਣਾ ਵੀ ਨਾ ਇੱਕ ਨਾਲ ਪੈਂਟ ਲਿਆਵੇ, ਇੱਕ ਆਹ ਤੇਰੀ ਪੂਰੀਆਂ ਬਾਂਹ ਦੀ ਸ਼ਰਟ ਲਿਆਵੇ।
ਹਾਂ
ਬਾਕੀ ਬੈਗ ਬੂਗ ਤਾਂ ਭਰਨ ਦੀ ਲੋੜ ਹੀ ਨਹੀਂ,
ਹਾਂ
ਹਾਂ, ਅਸੀਂ ਬਾਈ ਲਿਆਏ ਮੋਟੇ ਟਰੈਕ ਸੂਟ,
ਆਪਣਾ ਦੋ ਤਿੰਨ ਕੱਪੜੇ ਬਦਲੇ ਲੈ ਕੇ ਚਲੇ ਆਓ। ਟ੍ਰੇਨ ਆਉਣਾ ਭਾਵੇਂ ਆਉਣਾ ਗੱਡੀ।
ਹਾਂ,
ਅਸੀਂ ਟਰੈਕ ਸੂਟ ਲਿਆਏ ਮੋਟੇ ਮੋਟੇ।
ਅਸੀਂ ਆਪਾਂ ਲਿਆਏ ਟਰੈਕ ਸੂਟ ਹੁੱਡੀਆਂ, ਉਹ ਤਾਂ ਉਰੇ ਭੁੱਲ ਜਾ ਤੂੰ, ਪੱਖੇ ਏਸੀ ਚੱਲਦੇ ਆ। ਜਿਹੜਾ ਆਉਣੇ ਵਾਲੇ ਆਉਣਗੇ ਇੱਕ ਦੋ ਮਹੀਨੇ ਤੱਕ ਦੇਖ ਕਿੰਨੀ ਗਰਮੀ ਹੋ ਜਾਣੀ ਆ ਬਾਈ,
ਹਾਂ,
ਇਹ ਤਾਂ ਜ਼ਿਆਦਾ ਪੈਣੀ ਯਾਰ।
ਤਾਂ ਹੀ ਕਣਕਾਂ ਪੱਕ ਚੱਲੀਆਂ।
ਹਾਂ,
ਕਣਕਾਂ ਗੱਦਰ ਹੋਈਆਂ ਪਈਆਂ।
ਉਹ ਮੌਸਮ ਵਢਾਈ ਵਾਲਾ ਹੋਇਆ ਹੋਇਆ ਉਰੇ, ਆਪਣੇ ਵਢਾਈ ਵੇਲੇ ਪੱਖੇ ਨਹੀਂ ਚੱਲ ਪੈਂਦੇ ਪੰਜਾਬ 'ਚ, ਆਹ ਫਰਕ ਆ ਉਰੇ।
ਹੂੰ।
ਬਾਕੀ ਠੀਕ ਆ।
ਬਾਕੀ ਆਪਾਂ ਬਾਈ ਹੁਣ ਹੋ ਗਏ ਉਹਦੇ ਪਰ ਤੇ ਫਿਰ ਜੈਪੁਰ ਉਧਰ ਨੂੰ ਹੋ ਕੇ ਜਾਣਾ ਆਪਣੇ।
ਹਾਂ, ਫਿਰ ਦਿੱਲੀ ਨੂੰ ਹੋ ਕੇ ਆਪਾਂ ਨੇ ਨਿਕਲ ਜਾਣਾ।
ਹਾਂ, ਪਟਿਆਲੇ ਨੂੰ।
ਹਾਂ,
ਹਾਂ, ਇਹ ਰੋਡ
ਇਹ ਰੋਡ ਠੀਕ ਆ, ਸਾਫ ਆ ਸਾਰਾ, ਵਧੀਆ।
ਰੋਡ ਸਾਫ਼ ਆ ਆਪਣਾ ਸਾਰਾ, ਓਕੇ।
ਉਹ ਲੱਗਿਆ ਹੋਇਆ ਸਪੀਡ ਵਾਲੇ ਲੱਗੇ ਹੋਇਆ ਰੋਡ ਪਰ ਭਾਈ।
ਜਣੀ ਇੰਦੌਰ ਤੱਕ ਤਾਂ ਇੱਕੋ ਰੋਡ ਆ, ਇੰਦੌਰ ਤੇ ਲੈ ਕੇ ਨੰਦੇੜ ਹਜੂਰ ਸਾਹਿਬ ਤੱਕ ਇੱਕੋ ਰੋਡ ਆ।
ਹਾਂ, ਇਹ ਉਹ ਤੇ ਗਾਂ ਰੋਡ,
ਇੰਦੌਰ ਤੇ ਹੀ ਦੋ ਰੋਡ ਫਾੜ ਹੁੰਦੇ ਆ, ਇੱਧਰ ਨੂੰ ਆਗਰੇ ਨੂੰ ਜਾਣਾ ਪੈਂਦਾ ਜਾਂ ਗਵਾਲੀਅਰ ਨੂੰ, ਇਹ ਲਹਿਦਾ ਰੋਡ ਆ।
ਫਿਰ ਇੱਕ ਲੋਕਲ ਵੀ ਆ, ਤਿੰਨ ਰੋਡ ਆ। ਹਾਂ
ਉਹਨੂੰ ਪਹਿਲਾਂ ਆਪਾਂ ਮੱਥਾ ਟੇਕ ਕੇ ਆ ਗਏ ਤੇ ਤਾਂ ਕਰਕੇ ਆਪਾਂ ਨੇ ਇਹਨੂੰ ਹੁਣ ਜਾਣਾ ਨਹੀਂ।
ਹਾਂ,
ਹੂੰ।
ਨਹੀਂ, ਵਧੀਆ ਰੋਡ ਬਾਈ।
ਬਹੁਤ ਵਧੀਆ ਬਾਈ ਯਾਰ, ਹਾਂ ਵਧੀਆ ਚੱਲ ਯਾਤਰਾ ਹੋ ਗਈ। ਬਾਕੀ ਸਾਡੇ ਕੋਲ ਸਮਾਨ ਵੀ ਵੱਧ ਗਿਆ ਥੋੜਾ ਜਿਹਾ।
ਸਮਾਨ ਭਾਈ ਵੱਧ ਗਿਆ, ਘਰਾਂ ਬੱਚੇ ਵੀ ਆ, ਕਹਿ ਦਿੰਦੇ ਆ ਵੀ ਕਿਆ ਲੈ ਕੇ ਆਏ ਆ ਕਿ ਨਹੀਂ ਹਰਦੀਪ, ਉਹਦੇ ਕਰਕੇ ਅਸੀਂ
ਹਾਂ। ਹੂੰ।
ਬਾਕੀ ਬਾਈ ਉੱਥੇ ਦੂਜਾ ਤੇਲ ਮਿਲਦਾ ਆਪਣਾ, ਉਹ ਖੋਪੇ ਦਾ
ਬਾਈ ਕਿੱਟਾਂ ਲੈ
ਹਾਂ
ਖੋਪੇ ਦਾ ਤੇਲ, ਨਾਰੀਅਲ ਦਾ ਤੇਲ, ਸਾਡੇ ਸੇਵਾਦਾਰ ਬੈਠੇ ਆ ਦੋਏ ਜਣੇ, ਸਿਮਰਨ ਨਾਲ ਹਰਦੀਪ।
ਨਾਰੀਅਲ। ਹਾਂ,
ਘੰਟਾ ਪਤਾ ਨਹੀਂ ਡੇਢ ਘੰਟਾ ਇਹਨਾਂ ਨੇ ਬੈਠ ਕੇ ਆਪਾਂ ਨੇ 6-7 ਲੀਟਰ ਤੇਲ ਕਢਾਇਆ ਖੋਪੇ ਦਾ, ਉਹ ਕਢਾ ਕੇ ਲੈ ਗਏ।
ਹਾਂ ਹਾਂ। ਜੰਮ ਵੀ ਗਿਆ ਉਹ, ਅੱਜ ਸਵੇਰੇ ਦੇਖਿਆ ਤਾਂ ਜੰਮ
ਹਾਂ, ਜੰਮ ਗਏ।
ਉਹਦਾ ਸਬਜ਼ੀ ਨੂੰ ਤੜਕਾ ਵੀ ਲੱਗਦਾ ਉਹਦਾ
ਗਿਆ।
ਉਹ
ਉਹਦੇ ਹੱਥ।
ਹਾਂ।
ਤੜਕੇ ਵਾਲੇ 10-10 ਕਿਲੋ ਲੈ ਕੇ ਗਏ ਆ ਕਢਾ ਕੇ।
ਹਾਂ, ਬਹੁਤ ਤੇਲ
ਹੂੰ
ਜਿਹੜਾ ਮਿਲਦਾ ਧੋਖੇ ਤੇ ਵੀ ਬਚਣ ਲੋਕ, ਜਿਹੜਾ ਦੁਕਾਨਾਂ ਵਾ ਪੀਪੀਆਂ ਛੋਟੇ ਛੋਟੀਆਂ ਸੀਸੀਆਂ ਪਈਆਂ, ਉਹ ਸਾਰਾ ਕੈਮੀਕਲ ਨਕਲੀ ਤੇਲ ਪਿਆ,
ਲੈ ਕੇ ਗਏ। ਹਾਂ ਹਾਂ,
ਹੂੰ।
ਉਹਦਾ ਐਂ ਫਿਰਦਾ ਭੱਜਿਆ, ਉਹਦਾ ਜੰਮਣਾ ਹੀ ਨਹੀਂ।
ਉਹਦਾ ਦੂਆ ਹੀ ਤੇਲ ਆ।
ਹਾਂ।
ਆਹ ਕਢਾਇਆ ਹੋਇਆ ਤੇਲ ਇੱਕ ਨੰਬਰ ਆ, ਆਪਣੀਆਂ ਅੱਖਾਂ ਦੇ ਸਾਹਮਣੇ ਨਿਕਲਿਆ ਵੀ ਪਿਓਰ ਆ। ਜਿਹੜਾ ਉਹਨੇ ਸੈਂਪਲ ਵੀ ਰੱਖਿਆ ਹੋਇਆ, ਦੇਖ ਲੈ ਕਿੱਕਣ ਜੰਮਿਆ ਪਿਆ ਦੇਸੀ ਘੀ ਮੰਗਣ। ਨਾਲੇ ਗਰਮੀ ਆ ਉੱਥੇ।
ਬਾਕੀ ਤੁਹਾਨੂੰ ਦੱਸ ਦਾਂਗੇ ਬਾਈ ਕਿੰਨਾ ਖਰਚਾ ਹੋਇਆ ਤੇਲ ਦਾ, ਡੀਜ਼ਲ ਦਾ ਆਪਣੇ ਦਾ।
ਹਾਂ, ਉਹ ਭਾਈ ਮੂਹਰੇ ਸਾਡਾ ਸੇਵਾਦਾਰ ਬੈਠਾ, ਕਾਪੀ 'ਤੇ ਲਿਖ ਰਿਹਾ, ਨਾਲ ਦੀ ਨਾਲ ਚੜ ਰਿਹਾ ਕਿੰਨੇ ਦਾ ਡੀਜ਼ਲ।
ਪਈ ਹੈ ਵਿੱਚ ਨਾਲ ਦੀ ਨਾਲ।
ਹੋਰ ਆਪਾਂ ਨੇ ਖਰਚਾ ਕੋਈ ਨਹੀਂ ਲਿਖਿਆ, ਕੱਲਾ ਡੀਜ਼ਲ ਡੀਜ਼ਲ।
ਗੱਡੀ ਯਾਰ, ਖਾਣ ਦਾ ਖਰਚਾ ਤਾਂ ਆਪਣੇ ਹੱਥ 'ਚ, ਰਹਿਣਾ ਤੁਸੀਂ ਗੁਰਦੁਆਰੇ ਆ, ਲੰਗਰ ਚੱਲਦੇ ਆ, ਹੋਰ ਕਿਹੜਾ ਫਾਲਤੂ ਖਰਚਾ ਹੁੰਦਾ।
ਹਾਂ। ਹੂੰ ਹੂੰ
ਬਾਕੀ ਜਿਹੜਾ ਡੀਜ਼ਲ ਡੂਜ਼ਲ ਦਾ ਟੋਲਾਂ ਦਾ ਹੀ ਹੁੰਦਾ ਖਰਚਾ।
ਜ਼ਿਆਦਾ ਤਾਂ ਉਹੀ ਆ।
ਹਾਂ, ਸਵਿਫਟ ਸਾਡੇ ਕੋਲ ਗੱਡੀ ਆ, ਜਿੰਨਾ ਸਾਡਾ ਡੀਜ਼ਲ ਲੱਗਿਆ ਤੁਹਾਨੂੰ ਦੱਸ ਦੇ ਘਰਾਂ ਪਹੁੰਚ ਗਏ।
ਕਿੰਨੇ ਕਿੰਨੇ ਕੁ ਇੱਧਰ ਨੂੰ ਕਿਲੋਮੀਟਰ ਵੀ ਬਾਈ ਸਾਨੂੰ ਥੋੜੇ ਵੱਧ ਪਏ ਨੇ ਇੱਧਰ ਨੂੰ ਆਪਾਂ ਨੂੰ।
ਹਾਂ, ਵਾਪਸੀ ਦਾ ਤਾਂ ਆਪਾਂ ਨੇ ਉਹ ਨਹੀਂ ਕਰਨਾ, ਵਾਪਸੀ ਦਾ ਤਾਂ ਆਪਣਾ।
ਹਾਂ
ਬਾਕੀ ਆਪਣੇ ਸੇਵਾਦਾਰ ਹਾਲੇ ਵਿੱਚ ਖਬਰ ਇਹਨਾਂ ਦੀ ਕਿਆ ਸਲਾਹ ਹੈ, ਕਿੱਧਰ ਕਿੱਧਰ ਨੂੰ ਹੋ ਕੇ ਜਾਣਾ ਇਹਨਾਂ ਨੇ, ਉਹ ਤਾਂ ਫਿਰ ਵਧਣਾ ਹੀ ਆ।
ਹਾਂ, ਕਹਿੰਦੇ ਘੁੰਮਦੇ ਜਾਣਾ ਮੁੰਡੇ ਕਹਿੰਦੇ।
ਹਾਂ, ਮੁੰਡੇ ਕਹਿੰਦੇ ਹੁਣ ਰਾਜਸਥਾਨ ਘੁੰਮ ਕੇ ਜਾਣਾ।
ਹੂੰ
ਬਾਕੀ ਹੁਣ ਦਿਖਾਉਂਦੇ ਆ ਤੁਹਾਨੂੰ।
ਹੂੰ।
ਚਲੋ ਆਪਣੀ ਵਧੀਆ ਹੋ ਗਈ ਯਾਤਰਾ ਕਿ ਨਹੀਂ? ਰੱਬ ਫੇਰ ਕਰਾਵੇ ਜੀ ਯਾਤਰਾ ਗਾਹਾਂ। ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।